ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜਲੰਧਰ ਦੇ ਵਿੱਚ ਜਿਮਨੀ ਚੋਣ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਕੈਬਨਿਟ ਮੰਤਰੀਆਂ ਦੇ ਦੁਆਰਾ ਮੀਟਿੰਗ ਰੱਖੀ ਗਈ, ਲੇਕਿਨ ਕੁਝ ਬੀਜ਼ੀ ਰੁਝੇਵਿਆਂ ਦੇ ਕਾਰਨ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸੀਐਮ Bhagwant Maan ਸਾਹਿਬ ਉੱਥੇ ਸ਼ਮੂਲੀਅਤ ਨਹੀਂ ਕਰ ਸਕੇ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ Sandeep Phatik ਨੇ ਉਸ ਮੀਟਿੰਗ ਦੀ ਅਗਵਾਈ ਕੀਤੀ। ਪਹਿਲਾਂ ਤਾਂ ਉਹਨਾਂ ਨੇ ਜਿੱਤ ਦੀ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਜਿਹੜੇ ਐਮਐਲਏ ਨੇ, ਜਿਹੜੇ ਮੌਕੇ ਦੇ ਵਿਧਾਇਕ ਨੇ ਅਤੇ ਸਾਰੇ ਹੀ ਕੈਬਨਿਟ ਮੰਤਰੀ ਸੀ ਜਿਹੜੀ, ਉਹਨਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਹਲਕਾ ਜਲੰਧਰ ਵੈਸਟ ਤੋਂ ਜਿੱਤ ਹੋਈ ਹੈ, ਉਹ ਇੱਕ ਇਤਿਹਾਸਕ ਜਿੱਤ ਹੈ ਆਮ ਆਦਮੀ ਦੇ ਪੱਖ ਵੱਲੋਂ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਆਗਾਮੀ ਚੋਣਾਂ ਆ ਰਹੀਆਂ ਨੇ, ਯਾਨੀ ਕਿ ਪੰਜਾਬ ਦੇ ਵਿੱਚ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣਾਂ ਦਾ ਐਲਾਨ ਹਾਲੇ ਹੋਣਾ ਬਾਕੀ ਹੈ। Sandeep Phatik ਨੇ ਜਿਹੜੇ ਪੱਤਰਕਾਰ ਸੀ ਉਹਨਾਂ ਤੋਂ ਦੂਰੀ ਬਣਾਈ ਰੱਖੀ ਅਤੇ ਪਰਸਨਲ ਤੌਰ ਤੇ ਹਰ ਇੱਕ ਜਿਹੜਾ ਮੈਂਬਰ ਸੀ, ਕੈਬਨਿਟ ਮਿਨਿਸਟਰ ਸੀ, ਉਹਦੇ ਨਾਲ ਮੁਲਾਕਾਤ ਕੀਤੀ, ਪੰਜ ਤੋਂ ਦਸ ਮਿੰਟ ਉਹਦੇ ਨਾਲ ਸਮਾਂ ਸਪੈਂਡ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੀਆਂ ਆਗਾਮੀ ਚੋਣਾਂ ਹੋ ਰਹੀਆਂ ਨੇ ਉਹਦੇ ਲਈ ਸਾਰੇ ਹੀ ਵਿਧਾਇਕਾਂ ਨੂੰ ਅਤੇ ਸਾਰੇ ਹੀ ਕੈਬਨਿਟ ਮੰਤਰੀਆਂ ਨੂੰ ਹੁਣ ਤੋਂ ਤਿਆਰੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ। ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ ਉਹਨਾਂ ਨੇ ਕਿਹਾ ਕਿ ਲੋਕਾਂ ਨੇ ਸੱਚ ਦਾ ਸਾਥ ਦਿੱਤਾ ਹੈ, ਇਸ ਲਈ ਮਹਿੰਦਰਪਾਲ ਭਗਤ ਜਿਹੜੇ ਨੇ ਉਹ ਚੋਣ ਜਿਹੜੇ ਜਿਮਨੀ ਚੋਣ ਹਲਕਾ ਜਲੰਧਰ ਵੈਸਟ ਤੋਂ ਜਿੱਤ ਚੁੱਕੇ ਨੇ। ਦੂਸਰੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਸੀਐਮ ਦੇ ਜਿਹੜੀ ਕੰਪੇਨ ਹੈ ਉਹਦੀ ਵੀ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਇਕਜੁੱਟ ਰਹੋ, ਕਿਉਂਕਿ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ Sandeep Phatik ਜਿਹੜੇ ਨੇ ਉਹ ਚੋਣ ਪ੍ਰਚਾਰ ਦੇ ਜਿਹੜੇ ਮੇਨ ਆਗੂ ਹੋਣਗੇ ਹਲਕਾ ਜਲੰਧਰ ਵੈਸਟ ਤੋਂ ਜਿਮਨੀ ਚੋਣ ਵਾਸਤੇ, ਪਰ ਅਜਿਹਾ ਨਹੀਂ ਹੋਇਆ। Sandeep Phatik ਅਤੇ ਰਾਘਵ ਚੱਢਾ ਕੁਝ ਰੁਝੇਵਿਆਂ ਦੇ ਕਾਰਨ ਉਹ ਜਿਹੜਾ ਇੰਚਾਰਜ ਜਿਹੜਾ ਨਹੀਂ ਲੈ ਸਕੇ, ਨਾ ਹੀ ਚੋਣ ਪ੍ਰਚਾਰ ਵਾਸਤੇ ਆਏ। ਲੇਕਿਨ ਉਧਰ Bhagwant Maan ਅਤੇ Bhagwant Maan ਦੀ ਫੈਮਿਲੀ ਨੇ ਸਿਰ ਧਾੜੀ ਦੀ ਬਾਜੀ ਲਾ ਕੇ ਚੋਣ ਜਿਤਾਈ ਹੈ ਮਹਿੰਦਰਪਾਲ ਭਗਤ ਨੂੰ ਅਤੇ ਕੱਲ ਹੋ ਸਕਦਾ ਹੈ ਕਿ ਕੈਬਨਿਟ ਮੰਤਰੀ ਵੀ ਬਣਾਇਆ ਜਾਏ ਆਮ ਆਦਮੀ ਪਾਰਟੀ ਵੱਲੋਂ ਮਹਿੰਦਰਪਾਲ ਭਗਤ ਨੂੰ, ਜਿਨ੍ਹਾਂ ਨੇ ਲਗਭਗ ਸੈਂਤੀ ਹਜ਼ਾਰ ਸਮਥਿੰਗ ਵੋਟ ਲੈ ਕੇ ਜਿਹੜੀ ਜਿੱਤ ਹਾਸਲ ਕੀਤੀ ਹੈ। ਉਸ ਨੇ ਪਛਾੜ ਦਿੱਤਾ ਬੀਬੀ ਸੁਰਿੰਦਰ ਕੌਰ ਨੂੰ ਅਤੇ ਪਛਾੜ ਦਿੱਤਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ। ਧੰਨਵਾਦ।